Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਬੇਸ਼ਰਮ ਘਟੀਆ ਕਾਤਿਲ ਮੁਸ਼ਕੀ ਦੀ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਤੁਸੀਂ ਆਹ ਫੋਟੋ ਦੇਖ ਹੀ ਲਈ ਹੈ, ਹੁਣ ਕਈ ਜਣਿਆਂ ਨੇ ਇਹ ਜਿਹੜੀ ਫੋਟੋ ਆ, ਪੋਸਟ ਹੈ, ਮੁਸ਼ਕੀ ਦੇ ਚੈਨਲ ਤੇ ਹੀ ਦੇਖ ਲਈ ਹੋਊਗੀ। ਪਰ ਇਹ ਵੀਡੀਓਜ਼ ਪਾਉਂਦੀ ਆ, ਸ਼ਾਰਟ ਰੀਲਸ ਪਾਉਂਦੀ ਆ, ਅਪਲੋਡ ਕਰਦੀ ਆ, ਪਰ ਜਦੋਂ ਗਾਲਾਂ ਪੈਂਦੀਆਂ ਉਸ ਤੋਂ ਬਾਅਦ ਉਹ ਡਿਲੀਟ ਕਰ ਦਿੰਦੀ ਆ, ਸਟੋਰੀਆਂ ਵੀ ਪਾਉਂਦੀ ਆ। ਤੇ ਮੁਸ਼ਕੀ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ, ਗੋਲੀ ਮਾਰ ਦਿੱਤੀ ਮੇਰੇ ਪਿਓ ਨੂੰ ਉਹ ਕੁੱਤੇ ਇਨਸਾਨ ਨੇ, ਮੇਰੇ ਦਾਦੇ ਨੇ, ਉਸ ਦਾ ਪਤਾ ਕਰਕੇ ਦੱਸੋ ਕਿੱਥੇ ਆ ਮੈਨੂੰ। ਨਾ ਤੂੰ ਦੱਸ, ਤੂੰ ਪਤਾ ਕਰਕੇ ਕੀ ਲੈਣਾ? ਤੂੰ ਬਹੁਤ ਵੱਡੇ ਡਾਕੂ ਵੈਲੀ ਨਾਲ ਵਿਆਹੀ ਵੀ ਆ ਵੀ ਜਿਹੜਾ ਹਾਂ ਤੂੰ ਆਪਦੇ ਪਿਓ ਦੀ ਮੌਤ ਦਾ ਬਦਲਾ ਲਏਂਗੀ, ਆਪਦੇ ਦਾਦੇ ਦੇ ਗੋਲੀ ਮਾਰੇਂਗੀ। ਸੁਣਨ ਵਿੱਚ ਆਇਆ ਵੀ ਦਾਦਾ ਉਹਦਾ ਫਰਾਰ ਹੀ ਆ, ਹਜੇ ਤੱਕ ਫੜਿਆ ਨਹੀਂ ਗਿਆ ਵਾ। ਤੇ ਨਹੀਂ ਤੂੰ ਉਹਦਾ ਪਤਾ ਕਰਕੇ ਕਰ ਕੀ ਲਏਂਗੀ? ਮੈਨੂੰ ਤਾਂ ਲੱਗਦਾ ਤੇਰਾ ਦਾਦਾ ਤੇਰਾ ਪਤਾ ਲੱਭਦਾ ਫਿਰਦਾ ਹੋਊਗਾ ਵੀ ਹਾਂ ਬੈਠੀ ਕਿੱਥੇ ਆ ਤੂੰ, ਉੱਥੇ ਜਾ ਕੇ ਤੇਰੇ ਗੋਲੀ ਮਾਰਾਂ। ਅਸਲ ਦੇ ਵਿੱਚ ਮੈਂ ਪਹਿਲਾਂ ਵੀ ਆਪਦੀ ਵੀਡੀਓ ਦੇ ਵਿੱਚ ਕਿਹਾ ਸੀ, ਗੋਲੀ ਮੁਸ਼ਕੀ ਦੇ ਪਿਓ ਦੇ ਨਹੀਂ, ਇਹਦੇ ਮੁਸ਼ਕੀ ਦੇ ਤੇ ਇਹਦੀ ਮਾਂ ਦੇ ਵੱਜਣੀ ਚਾਹੀਦੀ ਸੀਗੀ। ਉਹ ਵਿਚਾਰਾ ਤਾਂ ਐਵੇਂ ਵਿੱਚ ਰਗੜਿਆ ਗਿਆ ਸੰਨੋ ਸੰਨੀ। ਕਸੂ ਕਸੂਰ ਤਾਂ ਸਾਰਾ ਇਹਨਾਂ ਮਾਵਾਂ ਧੀਆਂ ਦਾ ਸੀਗਾ, ਮੁਸ਼ਕੀ ਤੋਂ ਵੱਧ ਕਸੂਰ ਇਹਦੀ ਮਾਂ ਦਾ ਸੀਗਾ। ਉਹਨੇ ਆਪਦਾ ਸੁਹਾਗ ਆਪ ਹੀ ਉਜਾੜਿਆ, ਆਪਦਾ ਘਰ ਵਾਲਾ ਆਪ ਹੀ ਮਰਵਾਇਆ। ਜੇ ਚਾਹੁੰਦੀ ਨਾ, ਉਹਨੂੰ ਸਾਰਾ ਪਤਾ ਸੀਗਾ ਵੀ ਮੁਸ਼ਕੀ ਭੱਜੂਗੀ ਤੇ ਕਿਹਦੇ ਨਾਲ ਭੱਜੂਗੀ, ਕਦੋਂ ਭੱਜੂਗੀ, ਉਹਨੂੰ ਸਾਰਾ ਪਤਾ ਸੀਗਾ। ਤੇ ਜੇ ਉਹ ਚਾਹੁੰਦੀ ਨਾ, ਇਹਨੂੰ ਰੋਕ ਸਕਦੀ ਸੀ। ਜੇ ਇਹਨੂੰ ਰੋਕ ਲੈਂਦੀ ਤਾਂ ਅੱਜ ਆਹ ਦਿਨ ਨਹੀਂ ਹੋਣਾ ਸੀਗਾ। ਚੱਲ ਉਹਨੇ ਬੇਅਕਲੀ ਨੇ, ਡੰਗਰ ਨੇ ਤਾਂ ਨਹੀਂ ਸੋਚਿਆ, ਮੁਸ਼ਕੀ ਤਾਂ ਸੋਚ ਲੈਂਦੀ ਵੀ ਅੱਗੇ ਵੀ ਮੈਂ ਇਹ ਕਾਰਨਾਮਾ ਕਰਕੇ ਹਟੀ ਆ ਤੇ ਹੁਣ ਨਾ ਕਰਾਂ ਮੈਂ। ਤੇਰੇ ਤਾਂ ਅੱਗੇ ਹੀ ਬਹੁਤ ਚਰਚੇ ਆ ਸੋਸ਼ਲ ਮੀਡੀਆ ਤੇ, ਕਿ ਤੂੰ ਸਿਰਫ ਵਾਇਰਲ ਹੀ ਹੋਣਾ ਚਾਹੁੰਦੀ ਸੀਗੀ, ਫੇਮਸ ਹੋਣਾ ਚਾਹੁੰਦੀ ਸੀਗੀ ਇੱਦਾਂ ਕਰਕੇ ਤਾਂ ਹੀ ਤੂੰ ਆਹ ਕੁਛ ਕੀਤਾ ਵਾ। ਸ਼ਰਮ ਤਾਂ ਜਮਾਂ ਨਹੀਂ ਆਏਗੀ। ਹਜੇ ਵੀ ਵੇਖ ਲਓ, ਐਸੇ ਐਡੀ ਗੰਦੀ ਘਟੀਆ ਕੁੱਤੀ ਕਤੀੜ ਜਨਾਨੀ ਹੈ ਨਾ ਇਹ, ਇੰਨੀ ਕੁ ਕੁੱਤੀ ਜਨਾਨੀ ਹੈ ਨਾ, ਗੰਦੀ ਜਨਾਨੀ ਹੈ ਨਾ, ਐਡੀ ਕੁ ਲੁੱਚੀ ਜਨਾਨੀ ਹੈ, ਲੁੱਚੀ ਇਹ। ਸੌਰੀ ਇਸ ਸ਼ਬਦ ਦੇ ਲਈ, ਪਰ ਇਹ ਸਿਰੇ ਦੀ ਲੁੱਚੀ ਜਨਾਨੀ ਹੈ। ਇਹਨੂੰ ਭੋਰਾ ਸ਼ਰਮ ਨਹੀਂ ਆਏਗੀ, ਮੇਰਾ ਪਿਓ ਮਰ ਗਿਆ, ਇਹਨੇ ਵਲੌਗ ਇਹ ਵਲੌਗ ਪਾਏਗੀ ਬੇਸ਼ਰਮਾ ਵਾਂਗੂ। ਰੀਲਸ ਤੇ ਗਾਣੇ, ਹੱਥਾਂ ਵਿੱਚ ਚੂੜਾ ਪਾਇਆ, ਗਾਣੇ ਲਾਏ, ਆਹ ਤੇਰੇ ਨਾਲ ਵੇਖਣੀ ਆ ਇੱਦਾਂ ਤੇ ਦੀਵਾਲੀਆਂ ਤੇ ਹੋਰ ਵੀ ਸੁ ਗਾਣੇ ਲਾਏ ਵੇ ਸੁਲਤਾਨ ਦੇ ਵੀ। ਇਹਨੂੰ ਜਮਾਂ ਬੇਸ਼ਰਮ ਜਨਾਨੀ ਨੂੰ ਜਮਾਂ ਸ਼ਰਮ ਨਹੀਂ ਆਈ ਵੀ ਉੱਧਰ ਮੇਰੇ ਪਿਓ ਦਾ ਸਿਵਾ ਬਲੀ ਜਾਂਦਾ ਤੇ ਇੱਧਰ ਮੈਂ ਗੀਤ ਗਾ ਗੀਤਾਂ 'ਤੇ ਵੀਡੀਓ ਬਣਾਈ ਜਾਂਦੀ ਹਾਂ, ਵਲੌਗ ਅਪਲੋਡ ਕਰੀ ਜਾਂਦੀ ਹਾਂ। ਇਹ ਹੁਣ ਵੀ ਵੀਡੀਓਜ਼ ਪਾਉਂਦੀ ਆ, ਪਰ ਜਦੋਂ ਲਾਹਨਤਾਂ ਪੈਂਦੀਆਂ, ਗਾਲਾਂ ਪੈਂਦੀਆਂ, ਫਿਰ ਉਹ ਤੋਂ ਬਾਅਦ ਨਾਲ ਦੀ ਨਾਲ ਇਹ ਡਿਲੀਟ ਕਰ ਦਿੰਦੀ ਆ। ਤੇ ਆਹ ਜਿਹੜੀ ਪੋਸਟ ਇਹਨੇ ਇੰਸਟਾਗ੍ਰਾਮ 'ਤੇ ਪਾਈ ਸੀ, ਪਰ ਨਾਲ ਦੀ ਨਾਲ ਇਹ ਚੱਕੀ ਗਈ।
ਹੁਣ ਤਾਂ ਇਹ ਕਿਹੜਾ ਵਲੌਗ ਪਾਉਣੋਂ ਹਟ ਗਈ ਆ, ਦੋ ਦਿਨ ਹੋ ਗਏ ਨੇ ਵਲੌਗ ਨਹੀਂ ਪਾਇਆਗਾ, ਪਰ ਦੋ ਕੁ ਦਿਨ ਹੋਰ ਆ, ਦੋ ਦਿਨਾਂ ਬਾਅਦ ਇਹਦਾ ਵਲੌਗ ਆਇਆ। ਲਓ, ਇਹਨੂੰ ਭੋਰਾ ਸ਼ਰਮ ਹੈ ਨਹੀਂ ਗੀ ਵੀ ਹਾਂ ਮੇਰਾ ਪਿਓ ਮਰਿਆ ਨਹੀਂ ਮਰਿਆ। ਜੇ ਇਹਨੂੰ ਇੰਨਾ ਹੀ ਹੁੰਦਾ ਨਾ ਇੱਕ ਵਾਰ ਆਪਦੇ ਪਿਓ ਦਾ ਮੂੰਹ ਵੇਖਣ ਤਾਂ, ਲਾਸਟ ਵਾਰ ਆਪਦੇ ਪਿਓ ਦਾ ਮੂੰਹ ਵੇਖਣ ਤਾਂ ਜ਼ਰੂਰ ਜਾਂਦੀ। ਭਲਾਂ ਦੀ ਇਹਦੇ ਦਾਦੇ ਨੇ ਕਿਹਾ ਵਾ ਸੀਗਾ ਵੀ ਜੇ ਇੱਥੇ ਵੜ ਗਈ ਤਾਂ ਇਹਨੂੰ ਮੈਂ ਵੱਢ ਦੂੰਗਾ, ਇਹਨੂੰ ਮਾਰ ਦੂੰਗਾ, ਪਰ ਜੇ ਇਹਨੂੰ ਇੰਨਾ ਹੁੰਦਾ ਨਾ ਆਪਦੇ ਪਿਓ ਦਾ ਮੂੰਹ ਵੇਖਣ ਇੱਕ ਵਾਰ ਤਾਂ ਜ਼ਰੂਰ ਜਾਂਦੀ, ਵੀ ਕਹਿ ਦਿੰਦੀ ਵੀ ਕੋਈ ਨਾ ਵੇਖੀ ਜਾਊਗੀ ਉੱਥੇ ਜਿਹੜਾ ਕੁਛ ਹੋਊਗਾ। ਪਰ ਇੱਕ ਵਾਰ ਤਾਂ ਇਹਨੇ ਜਾਣਾ ਸੀਗਾ, ਪਰ ਨਹੀਂ, ਇਹਨੂੰ ਹੈ ਹੀ ਨਹੀਂ ਸੀਗਾ। ਜਦੋਂ ਇਸ ਜਨਾਨੀ ਨੇ ਪਹਿਲਾਂ ਹੀ ਆ ਸਤਿਗੁਰ ਨੇ ਦੱਸਿਆ ਸੀਗਾ ਵੀ ਉਹਨੇ ਇਹਨੇ ਕਿਹਾ ਸੀਗਾ ਉਹਨੂੰ ਵੀ ਹਾਂ ਮੇਰਾ ਪਿਓ ਨਾ ਵੀ ਹੋਊਗਾ ਤਾਂ ਮੈਨੂੰ ਸਰ ਜੂਗਾ, ਮੇਰੀ ਮਾਂ ਹੋਣੀ ਚਾਹੀਦੀ ਹੈ। ਪਿਓ ਨਾਲ ਤੈਨੂੰ ਪਹਿਲਾਂ ਹੀ ਮੋਹ ਹੈ ਨਹੀਂ ਸੀਗਾ। ਫਿਰ ਇਹਨੇ ਮਿਸ you dad ਲੈ ਕੇ ਇੰਸਟਾਗ੍ਰਾਮ 'ਤੇ ਸਟੋਰੀ ਪਾਈ ਸੀ ਤੇ ਗਾਣਾ ਕੀ ਲਾਇਆ ਸੀਗਾ, ਮੈਂ ਚੰਗੀ ਹਾਂ ਤੇ ਇੱਥੋਂ ਦੂਰ ਹੋ ਕੇ। ਇਹਨੂੰ ਅੱਗੇ ਆਪਾਂ ਕਹਿ ਦਿੰਦੇ ਸੀਗੇ ਸਾਰੇ ਨਿਆਣੀ ਆ, ਨਿਆਣਪੁਣੇ ਦੇ ਵਿੱਚ ਗਲਤੀਆਂ ਕਰ ਗਈ ਜਿਹੜੀਆਂ ਕਰ ਗਈ, ਹੁਣ ਵੀ ਜਿਹੜੀਆਂ ਕਰੀ ਜਾਂਦੀ ਆ ਨਿਆਣਪੁਣੇ ਦੇ ਵਿੱਚ ਕਰੀ ਜਾਂਦੀ ਆ ਗਲਤੀਆਂ। ਅੱਗੇ ਆਪਾਂ ਇਹ ਸਾਰੇ ਇਹ ਕਹਿੰਦੇ ਹੁੰਦੇ ਸੀਗੇ, ਪਰ ਇਹ ਨਿਆਣ ਨਿਆਣੀ ਨਿਊਣੀ ਕੱਖ ਨਹੀਂ ਗੀ। ਇਹ ਨਿਆਣੀ ਦੇ ਕਰਕੇ ਐਡਾ ਵੱਡਾ ਕਾਂਡ ਹੋ ਗਿਆ ਆ। ਜਿਹੜੇ ਲੋਕੀ ਕਹਿੰਦੇ ਸੀ ਨਾ ਵੀ ਤੁਸੀਂ ਨਾ ਬੋਲੀ ਬੋਲੀ ਜਾਓ ਇਹਨੂੰ, ਨਾ ਇਹਦੇ 'ਤੇ ਵੀਡੀਓ ਬਣਾਓ, ਕਿਉਂ ਤੁਸੀਂ ਕੁੜੀ ਦੀ ਇੱਜ਼ਤ ਖਰਾਬ ਕਰੀ ਜਾਂਦੇ ਆ ਵਗੈਰਾ ਵਗੈਰਾ ਬਲਾ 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 ਬਲਾ, ਇੱਦਾਂ ਬੋਲੀ ਜਾਂਦੇ ਸੀਗੇ। ਹੁਣ ਦੇਖ ਲਓ, ਇਹੀ ਤੁਹਾਡੀ ਵਿਚਾਰੀ ਕੁੜੀ ਨੇ ਕਿੱਡਾ ਵੱਡਾ ਕਾਂਡ ਕਰਕੇ ਰੱਖਤਾ। ਨਹੀਂ ਤਾਂ ਜਿਹੜੀਆਂ ਵਿਚਾਰੀਆਂ ਕੁੜੀਆਂ ਹੁੰਦੀਆਂ ਨਾ, ਉਹਨਾਂ ਦੇ ਕਰਕੇ ਏਡੇ ਏਡੇ ਵੱਡੇ ਕਾਂਡ ਨਹੀਂ ਹੁੰਦੇਗੇ, ਉਹ ਘਰੇ ਬੈਠੀਆਂ ਹੁੰਦੀਆਂ ਆਪਦੇ ਆਰਾਮ ਨਾਲ। ਪਰ ਇਹ ਵਿਚਾਰੀ ਕਿਹੜੇ ਪਾਸਿਓਂ ਆ? ਆਪਾਂ ਹੁਣ ਵੀ ਕਹਿੰਦੇ ਆ ਬੇਸ਼ਰਮ ਕੁੜੀ ਆ, ਇਹ ਬੇਸ਼ਰਮ ਨਹੀਂ, ਇਹ ਤਾਂ ਬੇਸ਼ਰਮਾਂ ਦੀ ਵੀ ਮਹਾ ਤੋਂ ਮਹਾਰਾਣੀ ਆ ਇਹ। ਇਹਦੇ ਸਾਹਮਣੇ ਤਾਂ ਬੇਸ਼ਰਮ ਵੀ ਕੁਛ ਨਹੀਂ ਗੇ। ਤੇ ਫਿਰ ਆਹ ਫੋਟੋ ਦੇਖ ਲਓ ਕੀ ਲਿਖਿਆ ਸਟੋਰੀ ਪਾ ਕੇ, ਘੱਟ ਉਮਰ ਨਹੀਂ ਡਰ ਮੈਨੂੰ ਮੌਤ ਦਾ। ਤੇ ਇਹ ਕਰੀ ਕੀ ਜਾਂਦੀ ਇੱਥੇ ਕਿਸੇ ਨੂੰ ਪਤਾ? ਸਿਗਰਟ ਹੁੰਦੀ ਹੈ ਕਿ ਬੀੜੀ ਹੁੰਦੀ ਹੈ, ਉਹ ਪੀ ਜਾਂਦੀ ਆ, ਨਸ਼ੇ ਕਰੀ ਜਾਂਦੀ ਹੈ ਇੱਥੇ, ਨਸ਼ੇੜੀ ਹੈ ਇੱਕ ਨੰਬਰ ਦੀ ਇਹ। ਤੈਨੂੰ ਕਾਹਦਾ ਡਰ ਹੋਣਾ ਮੌਤ ਦਾ? ਜੇ ਤੈਨੂੰ ਮੌਤ ਤੋਂ ਇੰਨਾ ਹੀ ਡਰ ਹੁੰਦਾ ਨਾ, ਤੇ ਇਸੇ ਮੌਤ ਸ਼ਬਦ ਤੋਂ ਡਰ ਕੇ, ਮੌਤ ਹੀ ਕਿਉਂ, ਇੱਜ਼ਤ ਬੇਇੱਜ਼ਤੀ ਦੇ ਨਾਮ ਤੋਂ ਡਰ ਕੇ ਨਾ ਤੂੰ ਤੇ ਆਹ ਕਦਮ ਨਾ ਚੁੱਕਦੀ, ਆਪਦੇ ਪਿਓ ਕੋਲ ਬੈਠੀ ਹੁੰਦੀ। ਪਹਿਲੀ ਗੱਲ ਮੈਂ ਤਾਂ ਕਹਿੰਦੀ ਹਾਂ ਗਲਤੀ ਹੀ ਪਿਓ ਦੀ ਹੈ ਇਹਦੇ ਦੀ। ਜੇ ਉਹਦੇ ਦੋ ਚਾਰ ਇਹਦੀ ਮਾਂ ਦੇ ਤੇ ਇਹਦੇ ਲੱਗੀ ਲਾਈਆਂ ਹੁੰਦੀਆਂ ਨਾ, ਤਾਂ ਇਹ ਨੌਬਤ ਨਹੀਂ ਆਉਣੀ ਸੀਗੀ, ਉਹਦੇ ਗੋਲੀ ਨਹੀਂ ਵੱਜਣੀ ਸੀਗੀ, ਉਹਦੀ ਇੰਨੀ ਬੇਇੱਜ਼ਤੀ ਨਹੀਂ ਹੋਣੀ ਸੀਗੀ। ਹੁਣ ਇੱਕ ਤਾਂ ਪਿਓ ਮਰ ਗਿਆ, ਇੱਕ ਦਾਦਾ ਫਰਾਰ ਆ, ਜੇ ਫੜਿਆ ਗਿਆ ਤਾਂ ਉਹਨੂੰ ਜੇਲ੍ਹ ਹੋ ਜਾਣੀ ਹੈ। ਸਾਰਾ ਟੱਬਰ ਇਹਨਾਂ ਦਾ ਬਰਬਾਦ ਹੋ ਗਿਆ, ਸਾਰਾ ਟੱਬਰ, ਮਾਂ ਵਿਧਵਾ, ਕੁੜੀ ਸੁਹਾਗਣ ਤੇ ਦਾਦਾ ਫਰਾਰ ਆ, ਪਿਓ ਮਰ ਗਿਆ, ਸਾਰਾ ਟੱਬਰ ਇਹਨਾਂ ਦਾ ਖਰਾਬ ਹੋ ਗਿਆ ਵਾ। ਤੇ ਬੌਬੀ ਦਾ ਹਜੇ ਵਿਚਾਰੇ ਦਾ ਪਤਾ ਨਹੀਂ ਕੀ ਬਣੂਗਾ, ਉਹ ਤਾਂ ਰੁਲੂਗਾ ਪੂਰਾ, ਹੰਡਰਡ ਪਰਸੈਂਟ ਸ਼ੋਰ ਆ ਮੈਂ, ਉਹ ਮੁੰਡਾ ਤਾਂ ਰੁਲੂਗਾ। ਇਹ ਮਾਵਾਂ ਧੀਆਂ ਕਰਨਗੀਆਂ ਐਸ਼ ਤੇ ਉਹ ਮੁੰਡਾ ਰੁਲੂਗਾ।
ਕਈ ਵਾਰ ਕੀ ਹੁੰਦਾ, ਆਪਾਂ ਉਦਾਸ ਹੁੰਦੇ ਹਾਂ, ਆਪਣਾ ਮੂਡ ਨਹੀਂ ਸਹੀ ਹੁੰਦਾ ਗਾ, ਆਪਾਂ WhatsApp ਤੋਂ ਡੀ ਪੀ ਹਟਾ ਲੈਂਦੇ ਹਾਂ ਜਾਂ ਘਰੇ ਕੋਈ ਟੈਨਸ਼ਨ ਚੱਲਦੀ ਉਹਦੇ ਕਰਕੇ ਡੀ ਪੀ ਆਪਾਂ ਨੂੰ ਚੰਗੀ ਨਹੀਂ ਲੱਗਦੀ ਗੀ ਵੀ ਘਰੇ ਟੈਨਸ਼ਨਾਂ ਲੱਗੀਆਂ ਤਾਂ ਮੈਂ WhatsApp 'ਤੇ, Instagram 'ਤੇ ਜਾਂ ਕਿਸੇ ਵੀ ਪ੍ਰੋਫਾਈਲ 'ਤੇ ਆਹ ਡੀ ਪੀ ਲਾਈ ਹੋਈ ਆਪਾਂ ਨੂੰ ਨਹੀਂ ਚੰਗਾ ਲੱਗਦਾ, ਪ੍ਰੋਫਾਈਲ ਫੋਟੋ ਲੱਗੀ ਹੋਈ, ਆਪਾਂ ਉਹ ਰਿਮੂਵ ਕਰ ਦਿੰਦੇ ਹਾਂ। ਪਰ ਤੁਸੀਂ ਆਹ ਮੁਸ਼ਕੀ ਦੀ ਮਾਂ ਨੂੰ ਵੇਖ ਲਓ, ਇਹਦਾ ਘਰ ਵਾਲਾ ਮਰ ਗਿਆ ਤੇ ਇਹਨੂੰ ਇਹ ਨਹੀਂ ਗਾ ਮੈਂ ਆਪਦੀ ਡੀ ਪੀ ਹਟਾ ਲਾਂ ਵੀ ਹੁਣ ਆਹ ਡੀ ਪੀ ਮੇਰੇ ਲੱਗੀ ਸੋਹਣੀ ਨਹੀਂ ਲੱਗਦੀ ਗੀ, ਪ੍ਰੋਫਾਈਲ ਫੋਟੋ ਆ ਸੋਹਣੀ ਨਹੀਂ ਲੱਗਦੀ ਗੀ। ਪਰ ਉਹਨੂੰ ਕਿਹੜਾ ਹੈਗਾ ਵੀ ਮੇਰਾ ਘਰ ਵਾਲਾ ਮਰ ਗਿਆ। ਘਰ ਵਾਲਾ ਹੀ ਮਰਿਆ, ਉਹਨੂੰ ਤਾਂ ਹੋਰ ਬਥੇਰੇ ਆਸ਼ਕ ਯਾਰ। ਘਰ ਵਾਲੇ ਦੇ ਉਹਨੂੰ ਪਹਿਲਾਂ ਵੀ ਕੀ ਲੋੜ ਸੀਗੀ ਜਿਹੜਾ ਉਹਨੂੰ ਹੁਣ ਲੋੜ ਪਊਗੀ ਇਹਦੀ? ਉਹਦੇ ਤਾਂ ਬਥੇਰੇ ਆਸ਼ਕ ਯਾਰ ਹੈਗੇ ਆ, ਤਾਂ ਹੀ ਤਾਂ ਕੁੜੀ ਦੇ ਆ। ਜੇ ਮਾਂ ਸਹੀ ਹੁੰਦੀ ਤਾਂ ਕੁੜੀ ਇਹ ਕਿਵੇਂ ਇੰਨਾ ਕੁਛ ਕਰ ਜਾਂਦੀ? ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ। ਮੁਸ਼ਕੀ ਤੇ ਮੁਸ਼ਕੀ ਦੀ ਮਾਂ ਤੇ ਸਹੀ ਕਹਾਵਤ ਬਹਿੰਦੀ ਹੈ, ਜਮਾਂ ਸਹੀ। ਮੈਨੂੰ ਤਾਂ ਲੱਗਦਾ ਜਿਹਨੇ ਵੀ ਇਹ ਕਹਾਵਤ ਬਣਾਈ ਹੋਊਗੀ ਨਾ, ਉਹਨੂੰ ਪਹਿਲਾਂ ਹੀ ਪਤਾ ਹੋਊਗਾ ਵੀ ਆਹ ਇਸ ਦੋ ਨਾਮ ਦੀਆਂ ਜਨਾਨੀਆਂ ਇਸ ਦੁਨੀਆ 'ਤੇ ਆਉਣਗੀਆਂ, ਉਹਨਾਂ ਨੇ ਇਹ ਗੰਦ ਪਾਉਣਾ, ਤੇ ਇਹਨਾਂ ਨੂੰ ਵੇਖ ਕੇ, ਸੋਚ ਕੇ, ਇਮੇਜਿਨ ਕਰਕੇ ਹੀ ਅਗਲੇ ਨੇ ਇਹ ਕਹਾਵਤ ਬਣਾਈ ਹੋਊਗੀ ਵੀ ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ। ਵੈਸੇ ਨਾ ਅੱਜ ਕੱਲ੍ਹ ਪਤਾ ਨਹੀਂ ਹੋ ਕੀ ਗਿਆ ਕੁੜੀਆਂ ਨੂੰ, ਕੁਆਰੀਆਂ ਵੀ ਤੇ ਵਿਆਹੀਆਂ ਵਰੀਆਂ ਵੀ, ਪਤਾ ਨਹੀਂ ਕਿਉਂ। ਕੁਆਰੀਆਂ ਤਾਂ ਚੱਲ ਮੰਨਿਆ ਹੈ, ਬਾਹਰ ਤੁਰੀਆਂ ਫਿਰਦੀਆਂ, ਪੜ੍ਹਨ ਜਾਂਦੀਆਂ ਸ਼ਹਿਰ, ਸਾਰੀਆਂ ਨਹੀਂ ਇੱਕੋ ਜਿਹੀਆਂ, ਸ਼ਹਿਰ ਪੜ੍ਹਨ ਜਾਂਦੀਆਂ ਹੈ ਨਾ, ਪੜ੍ਹਨ ਦੇ ਬਹਾਨੇ ਕੀ ਕੁਛ ਲੱਛਣ ਕਰਦੀਆਂ ਫਿਰਦੀਆਂ, ਪਰ ਵਿਆਹੀਆਂ ਵਰੀਆਂ ਵੀ ਆਪਦੇ ਜਵਾਕਾਂ ਨੂੰ ਛੱਡ ਕੇ ਤੁਰ ਜਾਂਦੀਆਂ ਹੋਰਾਂ ਦੇ ਨਾਲ। ਕਿੰਨੀਆਂ ਖਬਰਾਂ ਆਈਆਂ ਵੀ ਮਾਂ ਆਹ ਆਪਦੇ ਆਸ਼ਕ ਨਾਲ ਭੱਜ ਗਈ ਆਪਦੇ ਦੋ ਢਾਈ ਸਾਲ ਦੇ ਬੱਚੇ ਨੂੰ। ਕਈ ਤਾਂ ਨਵ ਜੰਮੇ ਬੱਚਿਆਂ ਨੂੰ, ਦੋ ਦੋ ਤਿੰਨ ਤਿੰਨ ਮਹੀਨੇ ਬੱਚਿਆਂ ਨੂੰ ਛੱਡ ਕੇ ਭੱਜ ਜਾਂਦੀਆਂ। ਪਤਾ ਨਹੀਂ ਬੁੜੀਆਂ ਨੂੰ ਹੋ ਕੀ ਗਿਆ ਇਹਨਾਂ ਨੂੰ, ਇਹਨਾਂ ਦਿਮਾਗ 'ਤੇ ਜਿਹੜੇ ਅਕਲ 'ਤੇ ਪਰਦੇ ਪੈ ਗਏ ਇਹਨਾਂ 'ਤੇ, ਇਹਨਾਂ ਨੂੰ ਕੋਈ ਸੁੱਝਦਾ ਨਹੀਂ ਗਾ, ਆਪਦੇ ਬੱਚੇ ਬਾਰੇ ਵੀ ਨਹੀਂ ਸੋਚਦੀਆਂ ਇਹ। ਆਹ ਚੀਜ਼ ਬਾਰੇ ਵੀ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਹੋ ਰਹੀਆਂ, ਅਤੇ ਇਹ ਸਾਰੀਆਂ ਘਟਨਾਵਾਂ ਕਿਉਂ ਹੋ ਰਹੀਆਂ? ਇਹੋ ਜਿਹੀਆਂ ਜਿਹੜੀਆਂ ਹੈਗੀਆਂ ਨਾ ਮੁਸ਼ਕੀ ਵਰਗੀਆਂ ਕਾਂਡ ਕਰਦੀਆਂ ਫਿਰਦੀਆਂ, ਕਦੇ ਕਿਹਦੇ ਨਾਲ ਪੈ ਗਈਆਂ, ਕਦੇ ਕਿਹਦੇ ਨਾਲ ਪੈ ਗਈਆਂ, ਉਹਦੇ ਨਾਲ ਯਾਰੀ ਪਾ ਲਈ ਅਤੇ ਉਹਦੇ ਨਾਲ ਪਾ ਲਈ, ਅਤੇ ਬਾਅਦ 'ਚ ਜਵਾਕ ਜੰਮ ਜੰਮ ਕੋਈ ਲਿਫਾਫੇ 'ਚ ਪਾ ਕੇ ਕੂੜੇ 'ਚ ਸੁੱਟ ਦਿੰਦੀ ਹੈ ਜਿਉਂਦੇ ਨੂੰ, ਕੋਈ ਨਹਿਰਾਂ 'ਚ ਸੁੱਟ ਦਿੰਦੀਆਂ, ਕੋਈ ਪੱਥਰਾਂ ਥੱਲੇ ਨੱਪ ਦਿੰਦੀ ਹੈ। ਇਹੋ ਜਿਹੇ ਕਾਂਡ ਇਹੋ ਜਿਹੀਆਂ ਮੁਸ਼ਕੀ ਵਰਗੀਆਂ ਕਰਦੀਆਂ, ਅਤੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਆਪਦੇ ਢਿੱਡੋਂ ਜੰਮਿਆ ਜਾਇਆ ਤੁਸੀਂ, ਤੁਹਾਡਾ ਦਿਲ ਨਹੀਂ ਦੁਖਦਾ ਜੇ ਜਵਾਕ ਨੂੰ ਤੁਸੀਂ ਐਂ ਸੁੱਟ ਦਿੰਦੇ? ਜੇ ਤੁਸੀਂ ਵਿਆਹ ਤੋਂ ਪਹਿਲਾਂ ਇਹੋ ਜਿਹਾ ਕੰਜਰਖਾਨਾ ਕਰਨਾ ਹੀ ਹੈ ਤਾਂ ਸੇਫਟੀ ਵਰਤ ਲਓ ਭਾਈ, ਪ੍ਰੋਟੈਕਸ਼ਨ ਯੂਜ਼ ਕਰ ਲਓ, ਕਿਸੇ ਬੱਚੇ ਦੀ ਤਾਂ ਜ਼ਿੰਦਗੀ ਨਾ ਖਰਾਬ ਕਰੋ। ਆਹ ਹੁਣ ਰਾਜਸਥਾਨ ਦੀ ਖਬਰ ਆ, ਇੱਕ ਪਿੱਛੇ ਵੀ ਰਾਜਸਥਾਨ ਦੀ ਖਬਰ ਆਈ ਸੀਗੀ ਜਿੱਥੇ ਕੁੜੀ ਨੇ ਅਤੇ ਉਹਦੇ ਪਿਓ ਨੇ, ਚਲੋ ਉੱਥੇ ਤਾਂ ਕੁੜੀ ਨਾਲ ਹੀ ਗਲਤ ਹੋਇਆ ਸੀਗਾ, ਆਪਾਂ ਮੰਨਦੇ ਹਾਂ। ਉਹ ਜਿਹੜਾ ਕੁੜੀ ਦਾ ਨਾ ਪਿਓ ਵਾ, ਉਹਨੇ ਬੱਚੇ ਨੂੰ ਵੇਚਣ ਦੀ ਵੀ ਕੋਸ਼ਿਸ਼ ਕੀਤੀ ਵੀ ਜੇ ਕਿਸੇ ਲੋੜਵੰਦ ਨੂੰ ਲੋੜ ਆ ਤਾਂ ਉਹ ਲੈ ਲੇ, ਬੱਚਾ ਫ੍ਰੀ 'ਚ ਦੇਣ ਨੂੰ ਤਿਆਰ ਸੀਗਾ ਮਤਲਬ ਕਿ, ਪਰ ਕਿਸੇ ਨਹੀਂ ਲਿਆ ਤਾਂ ਮਜਬੂਰੀ 'ਚ ਬੇਇੱਜ਼ਤੀ ਤੇ ਡਰ ਤੋਂ ਉਹਨੇ ਪੱਥਰਾਂ ਥੱਲੇ ਨੱਪਤਾ। ਚਲੋ ਬੱਚਾ ਸੇਫ ਨਿਕਲਿਆ, ਬੱਚਾ ਇਹ ਵੀ ਸੇਫ ਨਿਕਲਿਆ ਆ। ਹੁਣ ਦੇਖ ਲਓ ਤੁਸੀਂ, ਦਿਨੇ ਗਰਮੀ ਹੁੰਦੀ ਹੈ, ਸੁਬਾਹ ਤੇ ਸ਼ਾਮ ਨੂੰ, ਰਾਤ ਨੂੰ ਠੰਡ ਹੁੰਦੀ ਹੈ, ਅਤੇ ਇਹ ਬੱਚਾ ਇੱਕ ਇੱਕ ਸਾਰੀ ਰਾਤ ਬਿਨਾਂ ਕੱਪੜਿਆਂ ਤੋਂ ਉਵੇਂ ਠੰਡੇ ਮੌਸਮ ਦੇ ਵਿੱਚ ਕੀੜੇ ਲੱਗੇ ਹੋਏ ਸੀ ਬੱਚੇ ਤੇ ਕੀੜੇ ਤੁਰੇ ਫਿਰਦੇ ਸੀਗੇ, ਉਹਨਾਂ ਦੇ ਵਿੱਚ ਰਿਹਾ ਇਹ। ਪਰ ਜ਼ਿਆਦਾ ਚੋਟ ਨਹੀਂ ਆਈ, ਜ਼ਿਆਦਾ ਉਹ ਹੈ ਨਹੀਂ ਗਾ ਵੀ ਜ਼ਖਮੀ ਵਗੈਰਾ ਹੈ ਨਹੀਂ ਗਾ ਤੇ ਵਧੀਆ ਬਾਹਰ ਨਿਕਲਿਆ। ਪਰ ਗੱਲ ਇਹ ਆ ਇੱਥੇ ਵੀ ਇਹੋ ਜਿਹੀਆਂ ਕੁੜੀਆਂ ਕਰਕੇ ਇਹਨਾਂ ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋਈ ਜਾਂਦੀ ਹੈ, ਜਿਨ੍ਹਾਂ ਨੂੰ ਐਂ ਸੱਟ ਦਿੰਦੀਆਂ। ਜਦੋਂ ਤੁਸੀਂ ਕਿਸੇ ਬੱਚੇ ਨੂੰ ਐਂ ਸੱਟਦੀਆਂ ਤੇ ਉਦੋਂ ਤੁਸੀਂ ਇੱਕ ਵਾਰ ਉਸ ਬੱਚੇ ਦੀ ਥਾਂ 'ਤੇ ਆਪਦੇ ਆਪ ਨੂੰ ਰੱਖ ਕੇ ਵੇਖੋ ਵੀ ਜੇ ਤੁਹਾਡੇ ਮਾਂ ਪਿਓ ਤੁਹਾਨੂੰ ਜੰਮਦੇ ਨੂੰ ਐਂ ਸੱਟ ਦਿੰਦੇ ਫੇਰ। ਆਪਦੇ ਆਪ ਨੂੰ ਕਦੇ ਉਸ ਜਗ੍ਹਾ 'ਤੇ ਰੱਖ ਕੇ ਵੇਖਿਆ? ਆ ਅੱਜ ਨਾ ਮੈਂ ਇੰਸਟਾਗ੍ਰਾਮ ਬੈਠੀ ਵੀਡੀਓ ਬਣਾਉਣ ਤੋਂ ਪਹਿਲਾਂ ਨਾ ਇੰਸਟਾਗ੍ਰਾਮ ਖੋਲ੍ਹ ਕੇ ਬਹਿ ਗਈ, ਮੈਂ ਸਕਰੋਲਿੰਗ ਕਰੀ ਗਈ, ਮੈਂ ਕਿਹਾ ਚੱਲ ਅੱਜ ਚਲਾ ਕੇ ਵੇਖਦੇ ਕੀ ਕੁਛ ਹੁੰਦਾ। ਵੈਸੇ ਤਾਂ ਮੈਂ ਇੰਸਟਾਗ੍ਰਾਮ ਇੰਨਾ ਯੂਜ਼ ਨਹੀਂ ਕਰਦੀ ਗੀ, ਫੋਨ ਘੱਟ ਚਲਾਉਂਦੀ ਹਾਂ ਮੈਂ, ਪਰ ਅੱਜ ਮੈਂ ਬਹਿ ਗਈ, ਮੈਂ ਕਿਹਾ ਮੈਂ ਵੀ ਵੇਖਦੀ ਹਾਂ ਕੀ ਕੁਛ ਹੋ ਜਾਂਦਾ ਸੋਸ਼ਲ ਮੀਡੀਆ 'ਤੇ। ਅਤੇ ਪਰ ਮੇਰੇ ਸਾਹਮਣੇ ਬੱਚਿਆਂ ਦੀਆਂ ਹੀ ਵੀਡੀਓਜ਼ ਆਈ ਜਾਣ, ਕਿਤੇ ਫਤਿਹਗੜ੍ਹ ਸਾਹਿਬ, ਪੰਜਾਬ, ਇਹ ਸਿਰਫ ਆਪਾਂ ਕਹਿੰਦੇ ਰਾਜਸਥਾਨ 'ਚ ਨਹੀਂ, ਪੰਜਾਬ 'ਚ ਵੀ ਬਹੁਤ ਹੁੰਦੀਆਂ ਇਹੋ ਜਿਹੀਆਂ। ਵੀ ਜੇ ਤੁਹਾਨੂੰ ਇਹਨਾਂ ਚੀਜ਼ਾਂ ਦੀ ਇੰਨੀ ਅੱਗ ਲੱਗੀ ਹੁੰਦੀ ਹੈ ਨਾ, ਵਿਆਹ ਕਰਵਾ ਲਓ, ਵਿਆਹ ਨਹੀਂ ਹੁੰਦੇ ਗੇ, ਪ੍ਰੋਟੈਕਸ਼ਨ ਯੂਜ਼ ਕਰਾ ਕਰ ਲਓ ਤੁਸੀਂ, ਜੇ ਤੁਹਾਨੂੰ ਇੰਨੀ ਅੱਗ ਹੈ ਇਸ ਚੀਜ਼ ਦੀ, ਪਰ ਕਿਸੇ ਬੱਚੇ ਦੀ ਜ਼ਿੰਦਗੀ ਤਾਂ ਨਾ ਖਰਾਬ ਕਰੋ। ਚਲੋ ਤੁਹਾਡੇ ਬੱਚਾ ਹੋ ਵੀ ਗਿਆ ਬਈ, ਅੱਜ ਕੱਲ੍ਹ ਅਨਾਥ ਆਸ਼ਰਮ ਵੀ ਬਹੁਤ ਖੁੱਲ੍ਹੇ ਵੇ ਆ, ਲੋੜਵੰਦ ਵੀ ਬਹੁਤ ਆ, ਜਿਨ੍ਹਾਂ ਦੇ ਬੱਚੇ ਹੁੰਦੇ ਨਹੀਂ ਪਏ, ਕਿੰਨਾ ਕਿੰਨਾ ਇਲਾਜ ਕਰਵਾ ਲਿਆ, ਤੁਸੀਂ ਉਹਨਾਂ ਨੂੰ ਦੇ ਦਿਓ, ਅਨਾਥ ਆਸ਼ਰਮ 'ਚ ਦੇ ਦਿਓ। ਅਗਲਾ ਕਿਹੜਾ ਤੁਹਾਡੀ ਜਾਣਕਾਰੀ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਦਾ ਵੀ ਹਾਂ ਆਹ ਬੰਦਾ ਸਾਨੂੰ ਦੇ ਕੇ ਗਿਆ ਬੱਚਾ। ਅਨਾਥ ਆਸ਼ਰਮ 'ਚ ਫੜਾ ਦਿਓ, ਬੱਚੇ ਦੀ ਜ਼ਿੰਦਗੀ ਤਾਂ ਬਣ ਜੂਗੀ ਭੋਰਾ, ਐਂ ਤਾਂ ਨਾ ਸਿੱਟੋ। ਆ ਪਿੱਛੇ ਜਿਹੇ ਫਤਿਹਗੜ੍ਹ ਨਹੀਂ ਗੁਰੂ ਹਰਸਹਾਏ ਦੀ ਖਬਰ ਹੀ ਆਈ ਸੀ, ਗੁਰੂ ਹਰਸਹਾਏ ਦੀ, ਹਾਂ, ਜਿੱਥੇ ਨਵ ਜੰਮਿਆ ਬੱਚਾ ਇੱਕ ਕੁੱਤਾ ਮੂੰਹ ਦੇ ਵਿੱਚ ਲੈ ਕੇ ਘੁੰਮਦਾ ਫਿਰਦਾ ਸੀਗਾ। ਤੇ ਵੇਖੋ ਆਪਾਂ ਹੁਣ ਸੋਚ ਕੇ ਹੀ ਵੇਖੋ ਤੁਸੀਂ, ਜੇ ਆਪਣੇ ਸਾਹਮਣੇ ਇਹ ਗੱਲ ਹੋਈ ਹੋਵੇ ਤੇ ਕਿੰਨਾ ਦੁੱਖ ਦਿਲ ਦੁਖੇ ਆਪਣਾ, ਹੈ ਨਾ? ਤੇ ਆਪਣਾ ਸੋਚ ਕੇ ਹੀ ਵੇਖ ਲਓ ਕੀ ਹਾਲ ਹੋਈ ਜਾਂਦਾ। ਇਹ ਮੁਸ਼ਕੀ ਵਰਗੀਆਂ ਹੈਗੀਆਂ ਜਿਨ੍ਹਾਂ ਨੂੰ ਨਾ ਤਾਂ ਆਪਦੇ ਘਰ ਦਾ ਹੈਗਾ ਵੀ ਹਾਂ ਸਾਡੇ ਘਰ ਦੀ ਇੱਜ਼ਤ ਖਰਾਬ ਹੁੰਦੀ ਆ, ਤੇ ਨਾ ਉਹਨਾਂ ਨੂੰ ਇਹ ਵੀ ਜਿਹੜਾ ਜਵਾਕ ਅਸੀਂ ਜੰਮ ਤਾਂ ਉਹਨੂੰ ਐਂ ਸਿੱਟੀ ਜਾਂਦੇ ਹਾਂ, ਵੀ ਜਵਾਕ ਕੀ ਪਤਾ ਬਾਅਦ 'ਚ ਕਿਹੜੇ ਹਾਲਤ 'ਚ ਹੋਊਗਾ। ਇੱਥੇ ਆਪਦਾ ਜਵਾਕ ਇੱਕ ਮਿੰਟ ਭੁੱਖਾ ਰਹਿ ਜੇ ਤੇ ਆਪਣੇ ਤੋਂ ਉਹ ਨਹੀਂ ਜਰਿਆ ਜਾਂਦਾ ਵੀ ਹਾਂ ਜਵਾਕ ਭੁ ਭੁੱਖਾ ਬੈਠਾ ਵਾ, ਕੁਛ ਨਾ ਕੁਛ ਉਹਨੂੰ ਦੇਈਏ ਖਾਣ ਨੂੰ, ਤੇ ਉਹਨੂੰ ਤੁਸੀਂ ਐਂ ਨਵੇਂ ਜੰਮੇ ਜਵਾਕ ਨੂੰ ਸੁੱਟ ਦਿੰਦੀ ਆ ਤੇ ਕੀ ਪਤਾ ਉਹ ਕਿੰਨੇ ਦਿਨਾਂ ਹੀ ਭੁੱਖਾ ਤੜਫ ਤੜਫ ਕੇ ਮਰ ਜਾਂਦਾ ਗਾ। ਕਈ ਚੰਗੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇੱਥੇ ਜਵਾਕ ਪਿਆ, ਉਹਨੂੰ ਚੱਕ ਕੇ ਸੰਭਾਲਣ ਲੱਗ ਜਾਂਦੇ ਆ, ਉਹਦੀ ਪਰਵਰਿਸ਼ ਕਰਨ ਲੱਗ ਜਾਂਦੇ ਆ। ਚਲੋ ਕਈ ਚੰਗੇ ਲੋਕ ਹੈਗੇ, ਪਰ ਸਾਰੇ ਚੰਗੇ ਨਹੀਂ ਨਾ ਹੁੰਦੇ ਗੇ। ਅੱਜ ਕੱਲ੍ਹ ਤਾਂ ਨਾ ਦੁਨੀਆ ਦਾ ਬਾਹਲਾ ਹੀ ਜ਼ਿਆਦਾ ਮਾੜਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ। ਆ ਜਿਹੜੀ ਆਹ ਵਾਲੀ ਜਨਰੇਸ਼ਨ ਚੱਲੀ ਜਾਂਦੀ ਹੈ ਇਹੀ ਇਹੋ ਜਿਹੀ ਆ, ਅਤੇ ਜਿਹੜੀ ਅਗਲੀ ਜਨਰੇਸ਼ਨ ਹੋਊਗੀ ਉਹ ਪਤਾ ਨਹੀਂ ਕਿਹੋ ਜਿਹੀ ਹੋਊਗੀ। ਅਤੇ ਆਹ ਜਿਹੜੀ ਮੁਸ਼ਕੀ ਜਿਹਦਾ ਪਿਓ ਮਰ ਗਿਆ ਵਾ, ਇਹਨੂੰ ਭੋਰਾ ਨਹੀਂ ਆਇਆ ਵੀ ਮੇਰਾ ਪਿਓ ਮਰ ਗਿਆ। ਆ ਲਾਲ ਸੁਰਖੀ ਬਿੰਦੀ ਲੱਗੀ ਹੁੰਦੀ ਹੈ ਇਹਦੇ, ਹੈਂ, ਸੰਧੂਰ ਭਰਿਆ ਹੁੰਦਾ, ਐਡਾ ਐਡਾ ਚੂੜਾ ਪਾਇਆ ਹੁੰਦਾ ਹੈ, ਭੋਰਾ ਸ਼ਰਮ ਹੈ ਨਹੀਂ ਗੀ ਇਹਨੂੰ।
ਤੇ ਉਹ ਬੱਚੇ ਵੇਖ ਲਓ ਜਿਨ੍ਹਾਂ ਦੇ ਮਾਂ ਪਿਓ ਹੈ ਨਹੀਂ ਤੇ ਸੜਕਾਂ 'ਤੇ ਭੀਖ ਮੰਗਦੇ ਫਿਰਦੇ ਆ। ਆਪ ਜਦੋਂ ਸ਼ਹਿਰ ਬਾਜ਼ਾਰ ਜਾਈਦਾ ਨਾ, ਇਹੋ ਜਿਹੇ ਦੇਖੀਦੇ ਆ ਤੇ ਆਪਦੇ ਦਿਲ ਨੂੰ ਕੁਛ ਹੁੰਦਾ ਵੀ ਵੇਖ ਲਾ, ਆਪਾਂ ਨੂੰ ਰੱਬ ਨੇ ਇੰਨਾ ਕੁਛ ਦਿੱਤਾ, ਆਪਾਂ ਫੇਰ ਵੀ ਰੱਬ ਨੂੰ ਕਹਿ ਦਿੰਦੇ ਸਾਨੂੰ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ। ਤੇ ਜਵਾਕਾਂ ਨੂੰ ਵੇਖ ਲਓ ਜਿਹੜੇ ਮੰਗ ਮੰਗ ਕੇ ਗੁਜ਼ਾਰਾ ਕਰਦੇ, ਜਿੰਨਾ ਮਿਲ ਜਾਂਦਾ ਉਹਨੇ ਨਾਲ ਖੁਸ਼ ਹੋ ਜਾਂਦੇ ਵੀ ਹਾਂ, ਇੱਕ ਟਾਈਮ ਦੀ ਰੋਟੀ ਤਾਂ ਖਾਵਾਂਗੇ ਇਹਦੇ ਨਾਲ। ਹੁਣ ਮੈਂ ਕੱਲ੍ਹ ਸ਼ਹਿਰ ਗਈ ਸੀਗੀ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਵੀਡੀਓ ਦਿਖਾਉਂਦੀ ਆ। ਕੱਲ੍ਹ ਜਦੋਂ ਮੈਂ ਸ਼ਹਿਰ ਤੋਂ ਘਰ ਆ ਰਹੀ ਸੀ ਨਾ, ਉਦੋਂ ਉੱਥੇ ਬੱਸ ਸਟਾਪ 'ਤੇ ਮੈਨੂੰ ਇਹ ਬੰਦਾ ਦਿਖਿਆ ਸੀਗਾ। ਇਹਦੀ ਮੈਂ ਵੀਡੀਓ ਬਣਾ ਕੇ, ਕਿਉਂਕਿ ਆਪ ਮੈਂ ਹੈ ਨਹੀਂ ਸੀਗੀ ਵੀ ਉਸ ਬੰਦੇ ਦੀ ਹੈਲਪ ਕਰ ਸਕਾਂ, ਇੱਕ ਆਪ ਨੂੰ ਡਰ ਵੀ ਲੱਗਦਾ ਸੀਗਾ ਵੀ ਪਤਾ ਨਹੀਂ ਅੱਗੋਂ ਬੰਦਾ ਉਹ ਕਿਹੋ ਜਿਹਾ ਹੋਊਗਾ, ਅੱਗੋਂ ਗਲ ਵੀ ਨਾ ਪੈ ਜੇ, ਡਰ ਤਾਂ ਹੁੰਦਾ ਹੀ ਆਪਦੇ ਆਪ ਨੂੰ। ਫਿਰ ਮੈਂ ਇਸ ਬੰਦੇ ਦੀ ਵੀਡੀਓ ਬਣਾ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਇੱਕ ਸੁਸਾਇਟੀ ਆ ਮਨੁੱਖਤਾ ਦੀ ਸੇਵਾ, ਉਹਨਾਂ ਨੂੰ ਸੈਂਡ ਕੀਤੀ। ਹਾਲਾਂਕਿ ਮੈਂ ਘਰੇ ਆ ਜਾਣਾ ਸੀ, ਮੈਨੂੰ ਬਾਅਦ 'ਚ ਨਹੀਂ ਪਤਾ ਲੱਗਣਾ ਸੀ ਉਹ ਬੰਦੇ ਨੇ ਕਿੱਥੇ ਜਾਣਾ ਕਿੱਥੇ ਨਹੀਂ। ਫਿਰ ਮੈਂ ਉੱਥੇ ਜਿਹੜੀ ਕੋਲ ਇੱਕ ਸ਼ੋਪ ਸੀਗੀ, ਸਵੀਟਸ ਸ਼ੋਪ, ਉਸ ਬੰਦੇ ਨਾਲ ਗੱਲ ਕੀਤੀ, ਦੁਕਾਨ ਵਾਲੇ ਨਾਲ, ਅਤੇ ਉਹਨਾਂ ਦਾ ਕੰਟੈਕਟ ਨੰਬਰ ਮੈਂ ਮਨੁੱਖਤਾ ਦੀ ਸੇਵਾ ਸੁਸਾਇਟੀ ਵਾਲਿਆਂ ਨੂੰ ਦਿੱਤਾ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਜਦੋਂ ਇਸ ਬੰਦੇ ਨੂੰ ਇੱਥੋਂ ਲੈਣ ਆਏ, ਇਹ ਤੁਹਾਨੂੰ ਦੱਸ ਦੇਣਗੇ ਵੀ ਇਹ ਬੰਦਾ ਇੱਥੇ ਜਾਂ ਨਿਗਾਹ ਰੱਖਣਗੇ ਕਿੱਧਰ ਨੂੰ ਗਿਆ ਕਿੱਧਰ ਨੂੰ ਨਹੀਂ। ਅਤੇ ਵੀਡੀਓ ਬਣਾ ਕੇ ਮੈਂ ਉਹਨਾਂ ਨੂੰ ਭੇਜਤੀ, ਕਿਉਂਕਿ ਮੇਰੇ ਕੋਲੋਂ ਨਹੀਂ ਹੋ ਸਕਿਆ, ਮੈਂ ਬੰਦੇ ਦੀ ਹੈਲਪ ਨਹੀਂ ਕਰ ਸਕੀ, ਪਰ ਸਾਹਮਣੇ ਕਿਸੇ ਵੀ ਜ਼ਰੀਏ ਹੈਲਪ ਤਾਂ ਕਰਤੀ ਨਾ। ਭਲਾਂ ਦੀ ਮੈਂ ਕਿਸੇ ਨੂੰ ਵੀਡੀਓ ਬਣਾ ਕੇ ਭੇਜੀ, ਪਰ ਥੋੜ੍ਹੀ ਬਹੁਤ ਤਾਂ ਹੈਲਪ ਕੀਤੀ ਨਾ, ਕੀ ਪਤਾ ਬ ਬੰਦੇ ਦੀ ਜ਼ਿੰਦਗੀ ਸੁਧਰ ਜੇ, ਸਵਰ ਜੇ। ਕਿਉਂਕਿ ਮੈਨੂੰ ਦੇਖਣ ਤੋਂ ਲੱਗਦਾ ਸੀ ਲਾਵਾਰਿਸ ਆ ਅਤੇ ਥੋੜ੍ਹਾ ਜਿਹਾ ਆਪਾਂ ਕਹਿ ਦਿੰਦੇ ਹਾਂ ਮੈਂਟਲੀ ਅਪਸੈਟ ਹੋਊਗਾ, ਜਾਂ ਫਿਰ ਜਿਵੇਂ ਇਹਨੇ ਕੰਬਲ ਲਿਆ ਹੋਇਆ ਸੀਗਾ ਆਪਦੇ ਆਪ 'ਤੇ, ਇਹਦਾ ਪੈਰ ਵੀ ਟੁੱਟਿਆ ਹੋਇਆ ਸੀਗਾ। ਸੋ ਇੱਥੇ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗੀ ਵੀ ਜੇ ਇਹੋ ਜਿਹੇ ਦਿਖਦੇ ਆ ਨਾ, ਆਪਾਂ ਖੁਦ ਹੈਲਪ ਨਹੀਂ ਕਰ ਸਕਦੇ ਮੰਨਿਆ, ਪਰ ਕਿਸੇ ਦੇ ਥਰੂ ਤਾਂ ਕਰਵਾ ਸਕਦੇ ਨਾ ਇਹਦੀ ਹੈਲਪ। ਇਹੋ ਜਿਹੀਆਂ ਸੰਸਥਾਵਾਂ ਬਹੁਤ ਹੈਗੀਆਂ, ਆਪਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹਾਂ, ਉਹਨਾਂ ਨੂੰ ਕਹਿ ਸਕਦੇ ਵੀ ਇਸ ਬੰਦੇ ਦੀ ਕੰਡੀਸ਼ਨ ਇੱਦਾਂ ਦੀ ਹੈ ਅਤੇ ਤੁਸੀਂ ਇਹਦੀ ਹੈਲਪ ਕਰ ਦਿਓ। ਆਪਣੇ ਕੋਲੋਂ ਨਹੀਂ ਹੈਲਪ ਹੁੰਦੀ, ਆਪਾਂ ਕਿਸੇ ਨੂੰ ਕਹਿ ਸਕਦੇ ਹਾਂ। ਤਾਂ ਇਹੋ ਜਿਹਿਆਂ ਦੀ ਹੈਲਪ ਜ਼ਰੂਰ ਕਰਿਆ ਕਰੋ। ਹਾਂ, ਜੇ ਤੁਸੀਂ ਸ਼ਹਿਰ ਬਾਜ਼ਾਰ ਜਾਂਦੇ ਆ, ਤੁਹਾਨੂੰ ਬੱਚੇ ਉੱਥੇ ਮਿਲਦੇ ਆ ਵੀ ਜਿਹੜੇ ਮੰਗਦੇ ਫਿਰਦੇ ਦਸ ਰੁਪਏ ਦੇ ਦਿਓ, ਪੰਜ ਰੁਪਏ ਦੇ ਦਿਓ, ਤੁਸੀਂ ਪੈਸੇ ਨਹੀਂ ਦੇਣੇ ਬਾਈ, ਨਾ ਦਿਓ ਉਹਨਾਂ ਨੂੰ ਪੈਸੇ, ਪਰ ਉਹਨਾਂ ਨੂੰ ਕੁਛ ਖਾਣ ਨੂੰ ਲੈ ਦਿਓ। ਕੀ ਪਤਾ ਉਹ ਭੁੱਖੇ ਫਿਰਦੇ ਹੋਣ, ਉਹਨਾਂ ਨੂੰ ਕੁਛ ਖਵਾ ਦਿਓ। ਪੈਸੇ ਨਹੀਂ ਦੇਣੇ, ਉਹਨਾਂ ਨੂੰ ਪੁੱਛ ਲਓ ਵੀ ਤੁਸੀਂ ਕੁਛ ਖਾਣਾ ਤਾਂ ਤੁਹਾਨੂੰ ਖਵਾ ਦਿੰਦੇ, ਉਹਨਾਂ ਨੂੰ ਕੁਛ ਖਵਾ ਦਿਓ, ਢਿੱਡ ਭਰ ਦਿਓ ਉਹਨਾਂ ਦਾ ਇੱਕ ਟਾਈਮ, ਦੂਜੇ ਟਾਈਮ ਦਾ ਆਪੇ ਉਹ ਪ੍ਰਬੰਧ ਕਰ ਲੈਣਗੇ। ਫਿਰ ਇੰਨਾ ਤਾਂ ਕਰ ਹੀ ਸਕਦੇ ਹਾਂ ਆਪਾਂ, ਇੰਨਾ ਕੁ ਜ਼ਰੂਰ ਕਰਿਆ ਕਰੋ। ਅਤੇ ਆਹ ਮੁਸ਼ਕੀ ਵਰਗੇ ਆ ਕੁੜੀਆਂ ਪਲੀਜ਼ ਆਪਦੇ ਆਪ ਨੂੰ ਸੁਧਾਰ ਲੈਣ, ਇਹਦੇ ਵਰਗੀਆਂ ਨਾ ਬਣਨ। ਕਿਉਂਕਿ ਹੁਣ ਜਿਵੇਂ ਮੁਸ਼ਕੀ ਆ ਭਾਈ, ਜਿਹਦੇ ਨਾਲ ਗਈ ਆ ਉਹ ਤਾਂ ਆਪ ਸਿਰੇ ਦਾ ਨਸ਼ੇੜੀ ਹੈ। ਜੇ ਉਹਦੇ ਕੋਲ ਪੈਸੇ ਨਾ ਹੋਏ ਨਸ਼ੇ ਵਾਸਤੇ ਤਾਂ ਉਹਨੇ ਤਾਂ ਇਹਨੂੰ ਵੇਚ ਦੇਣਾ ਮੁਸ਼ਕੀ ਨੂੰ। ਭਰੋਸਾ ਉਹਦਾ ਵੀ ਬੰਦੇ ਦਾ ਵੀ ਕੋਈ ਨਹੀਂ ਗਾ, ਉਹਦਾ ਵੀ, ਉਹ ਵੀ ਐਵੇਂ ਹੀ ਤੁਰਿਆ ਫਿਰਦਾ ਬਸ ਨਸ਼ੇ ਦੇ ਸਿਰ 'ਤੇ ਹੀ ਆ ਉਹ। ਜਿੱਦਣ ਉਹਦੇ ਕੋਲ ਨਸ਼ੇ ਵਾਸਤੇ ਪੈਸੇ ਨਾ ਹੋਏ, ਇਹਨੇ ਆਪਦੀ ਜਨਾਨੀ ਵੇਚ ਦੇਣੀ ਆ।
ਸੋ ਬਾਈ ਮੁਸ਼ਕੀ ਵਰਗੀਆਂ ਨਾ ਬਣੋ। ਜੇ ਤੁਸੀਂ ਉਹਦੇ ਵਰਗੀਆਂ ਬਣੋਗੀਆਂ ਨਾ ਤੇ ਆਹ ਹਾਲ ਦੇਖ ਲਓ, ਆਪਦੀ ਵੀ ਜ਼ਿੰਦਗੀ ਖਰਾਬ ਕਰੋਗੀਆਂ ਤੁਸੀਂ, ਪਿੱਛੇ ਘਰਦਿਆਂ ਦੀ ਵੀ ਜ਼ਿੰਦਗੀ ਖਰਾਬ ਕਰੋਗੀਆਂ। ਸੋ ਸੁਧਰ ਜਾਓ ਪਲੀਜ਼, ਧਿਆਨ ਰੱਖੋ, ਆਪਦੀ ਜ਼ਿੰਦਗੀ ਸਵਾਰੋ, ਪੜ੍ਹ ਲਿਖ ਲਓ ਕੋਈ ਵਧੀਆ। ਜੇ ਚਲੋ ਮੰਨਿਆ ਵੀ ਤੁਸੀਂ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਹੈਗੇ ਆ, ਉਹ ਬੰਦਾ ਵਧੀਆ ਹੈਗਾ ਵਾ, ਤੇ ਤੁਸੀਂ ਘਰੇ ਗੱਲ ਕਰੋ ਵੀ ਹਾਂ ਭਾਈ ਅਸੀਂ ਇਸੇ ਨਾਲ ਵਿਆਹ ਕਰਵਾਉਣਾ। ਕੋਈ ਨਾ ਦੋ ਚਾਰ ਦਿਨ ਘਰ ਦੇ ਗੁੱਸੇ ਰਹਿਣਗੇ, ਮੰਨ ਜਾਣਗੇ ਅਖੀਰ ਨੂੰ। ਪਰ ਲੱਭੋ ਚੰਗਾ ਬੰਦਾ, ਨਸ਼ੇੜੀ ਨਾ ਲੱਭੋ। ਜਿਵੇਂ ਹੁਣ ਮੁਸ਼ਕੀ ਨੇ ਨਸ਼ੇੜੀ ਲੱਭਿਆ ਸਿਰੇ ਦਾ। ਨਸ਼ੇੜੀ ਨਾ ਲੱਭੋ, ਚੰਗਾ ਲੱਭੋ। ਘਰ ਬਾਰ ਨਹੀਂ ਚੰਗਾ ਕੋਈ ਗੱਲ ਨਹੀਂ, ਘਰ ਬਾਰ ਬਣ ਜਾਂਦਾ ਹੁੰਦਾ, ਬੰਦਾ ਮਿਹਨਤ ਕਰੂਗਾ ਤੇ ਘਰ ਬਣ ਜੂਗਾ। ਜਦੋਂ ਵਿਆਹ ਮੇਰਾ ਹੋਇਆ ਸਾਡਾ ਵੀ ਘਰ ਕੁਛ ਹੈ ਨਹੀਂ ਸੀਗਾ ਇੰਨਾ ਖਾਸ, ਘਰ ਬਣ ਜਾਂਦਾ ਹੁੰਦਾ। ਪਰ ਬੰਦਾ ਲੱਭੋ ਚੰਗਾ, ਜਿਹੜਾ ਨਸ਼ੇ ਨਾ ਕਰਦਾ ਹੋਵੇ, ਗੁੱਸਾ ਨਾ ਬਾਹਲਾ ਕਰੇ। ਆਪਦੇ ਆਪ 'ਤੇ ਕੰਟਰੋਲ ਕਰੋ। ਜੇ ਤੁਸੀਂ ਰਿਲੇਸ਼ਨ ਦੇ ਵਿੱਚ ਰਹਿਣਾ ਹੀ ਹੈ ਤਾਂ ਸਿਰਫ ਇੱਕ ਜਣੇ ਨਾਲ ਰਹੋ, ਲੋਇਲ ਰਹੋ, ਜਣੇ ਖਣੇ ਨਾਲ ਨਾ ਤੁਰੀਆਂ ਫਿਰੋ। ਜਣੇ ਖਣੇ ਨਾਲ ਤੁਰੀਆਂ ਫਿਰੋਂਗੀਆਂ ਨਾ, ਆਪਦੀ ਬੇਇੱਜ਼ਤੀ ਹੁੰਦੀ, ਆਪਦੇ ਕਰੈਕਟਰ 'ਤੇ ਬਾਅਦ 'ਚ ਸਵਾਲ ਉੱਠਦੇ ਆ ਵੀ ਹਾਂ ਆਹ ਕੁੜੀ ਇਹੋ ਜਿਹੀ ਆ। ਸੋ ਬਾਈ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ, ਕੋਈ ਗੱਲ ਜਿਹੜੀ ਮੈਂ ਕਹੀ ਆ ਤੁਹਾਨੂੰ ਗਲਤ ਲੱਗੀ ਹੋਵੇ, ਤਾਂ ਉਹਦੇ ਲਈ ਸੌਰੀ ਆ। ਤੇ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।